Welcome to our channel. Please subscribe and share.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਜਿਨ੍ਹਾਂ ਦੇ ਵੀ ਬੜੇ ਸਾਰੇ ਸਵਾਲ ਨੇ ਅਸਾਈਲਮ ਦੇ ਰਿਲੇਟਡ ਜਾਂ ਕਿਸੇ ਵੀ ਤਰ੍ਹਾਂ ਦੇ ਡਾਕੂਮੈਂਟਸ ਦੇ ਰਿਲੇਟਡ, ਉਹਨਾਂ ਲਈ ਹੈ, ਜਿਨ੍ਹਾਂ ਨੂੰ ਇਹ ਲੱਗਦਾ ਸਾਡੇ ਵਕੀਲ ਸਾਨੂੰ ਨਹੀਂ ਦੱਸਦੇ ਜਾਂ ਸਾਡੇ ਵਕੀਲ ਦੀ ਕੀ ਜ਼ਿੰਮੇਵਾਰੀ ਬਣਦੀ ਤੇ ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਅੱਜ ਐਕਸਪਲੇਨ ਕਰਨਾ ਹੈ ਤੁਹਾਨੂੰ ਵੀ ਕੀ ਚੀਜ਼ ਹੈ। ਸਭ ਤੋਂ ਪਹਿਲੇ ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ, ਅਸੀਂ ਜਦੋਂ ਆਪਣਾ ਘਰ ਛੱਡ ਕੇ ਕਿਸੇ ਦੇ ਘਰ ਜਾ ਕੇ ਹੈਲਪ ਮੰਗਣ ਜਾਂਦੇ ਹਾਂ ਨਾ, ਸਮਝ ਲਓ ਸਿੰਪਲ ਭਾਸ਼ਾ ਦੇ ਵਿੱਚ, ਜੇ ਤੁਸੀਂ ਆਪਦੇ ਘਰੋਂ ਭੱਜ ਕੇ ਮੇਰੇ ਘਰ ਆਏ ਤੇ ਤੁਸੀਂ ਆਪੇ ਆ ਕੇ ਮੈਨੂੰ ਦੱਸਣਾ ਵੀ ਤੁਸੀਂ ਉਹ ਕਿਉਂ ਘਰ ਛੱਡ ਕੇ ਆਏ, ਤੁਹਾਡੇ ਨਾਲ ਉੱਥੇ ਕੀ ਬਦਸਲੂਕੀ ਹੁੰਦੀ ਸੀ, ਤੇ ਫਿਰ ਜੇ ਵਿੱਚ ਮਿਡਲਮੈਨ, ਜਿਹਨੂੰ ਆਪਾਂ ਅਟਰਨੀ ਕਹਿੰਦੇ ਹਾਂ, ਜੇ ਹੈਗਾ ਜਿਹੜਾ ਤੁਹਾਨੂੰ ਰਿਪਰੈਜ਼ੈਂਟ ਕਰਦਾ, ਤੇ ਉਹਦੀਆਂ ਕੀ ਡਿਊਟੀਆਂ ਨੇ। ਓਕੇ ਜੀ, ਅਸਾਈਲਮ ਦੀ ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹਨੂੰ ਕਹਿੰਦੇ ਨੇ I-589। ਤੁਸੀਂ ਕੋਈ ਵੀ ਵੇਖਣਾ ਚਾਹੇ ਤਾਂ ਉਹਨੂੰ ਓਪਨ ਕਰਕੇ ਆਨਲਾਈਨ ਤੁਸੀਂ ਵੇਖ ਸਕਦੇ ਹੋ। USCIS ਲਿਖੋ, I-589 ਲਿਖੋ, ਤੁਸੀਂ ਗੂਗਲ ਤੋਂ ਉਹਦੀ ਕਾਪੀ ਡਾਊਨਲੋਡ ਕਰ ਸਕਦੇ ਹੋ। ਹੁਣ I-589 ਦੇ ਵਿੱਚ ਸਭ ਤੋਂ ਫਸਟ ਪੇਜ ਤੇ ਤੁਹਾਡੀ ਜਿਹੜੀ ਬੇਸਿਕ ਇਨਫੋਰਮੇਸ਼ਨ ਆਉਂਦੀ ਹੈ। ਉਸ ਤੋਂ ਬਾਅਦ ਜੇ ਤੁਸੀਂ ਮੈਰਿਡ ਹੋ ਇਨਫੋਰਮੇਸ਼ਨ ਆਉਂਦੀ ਹੈ, ਬੱਚਿਆਂ ਦੀ ਇਨਫੋਰਮੇਸ਼ਨ ਆਉਂਦੀ। ਫਿਰ ਤੁਹਾਨੂੰ ਸਵਾਲ ਆਉਂਦੇ ਨੇ ਵੀ ਤੁਸੀਂ ਅਸਾਈਲਮ ਕਿਸ ਬੇਸ ਤੇ ਲਾਉਣਾ। ਹੁਣ ਸਮਝ ਲਿਆ ਜੀ ਅਟਰਨੀਜ਼ ਤੇ ਤੁਸੀਂ, ਤੁਹਾਡੀ ਕੀ ਗਲਤੀ ਹੈ। ਜਿਹੜੇ ਲੋਕ ਇਹ ਕਹਿੰਦੇ ਨੇ ਸਾਨੂੰ ਸਾਡੇ ਅਟਰਨੀ ਨੇ ਨਹੀਂ ਦੱਸਿਆ, ਹੁਣ ਚੀਜ਼ ਨੂੰ ਸਮਝਿਆ ਜੇ, ਤੁਸੀਂ ਆਪਣਾ ਮੁਲਕ ਛੱਡਿਆ ਜਿਹਦੇ ਵਿੱਚ ਤੁਸੀਂ ਕਿਸੇ ਵੀ ਪਾਰਟੀ ਦੀ ਸਪੋਰਟ ਕਰਦੇ ਸੀ। ਤੁਸੀਂ ਆਪਾਂ ਐਗਜ਼ਾਮਪਲ ਲੈਂਦੇ ਹਾਂ ਰਾਬਿਨ, ਹਨਾ, ਮੇਰੀ ਪਾਰਟੀ ਨੂੰ ਸਪੋਰਟ ਕਰਦੇ ਸੀ, ਉਹਦੀ ਵਿੱਚ ਐਕਟੀਵਿਟੀ ਕਰਦੇ ਸੀ। ਤੁਹਾਨੂੰ ਕਿਸੇ ਬੀ ਪਾਰਟੀ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਇਹਦੀ ਪਾਰਟੀ ਦੀ ਸਪੋਰਟ ਨਾ ਕਰੋ ਜਾਂ ਇਹਨੂੰ ਛੱਡ ਕੇ ਸਾਨੂੰ ਜੁਆਇਨ ਕਰੋ, ਠੀਕ ਹੈ। ਹੁਣ ਤੁਸੀਂ ਇਸ ਗੱਲ ਤੇ ਅੜੇ ਰਹੇ ਵੀ ਨਹੀਂ, ਅਸੀਂ ਇਸ ਬੰਦੇ ਦੀ ਪਾਰਟੀ ਦੀ ਸਪੋਰਟ ਕਰਨੀ ਹੈ, ਇਹ ਸਾਡੇ ਹੱਕਾਂ ਦੀ ਗੱਲ ਕਰਦਾ। ਹੁਣ ਕੀ ਹੁੰਦਾ ਵੀ ਉਹ ਤੁਹਾਡੇ ਨਾਲ ਜਾਨਲੇਵਾ ਹਮਲੇ ਕਰਦੇ ਨੇ ਤੇ ਉਹ ਮੰਨ ਲਓ ਵੀ ਪਾਵਰ ਵਿੱਚ ਵੀ ਨੇ ਜਾਂ ਉਹਨਾਂ ਦਾ ਗਠਬੰਧਨ ਵੱਡੇ ਨੇ ਜਾਂ ਉਹਨਾਂ ਦੇ ਕੋਲ ਪਾਵਰ ਜ਼ਿਆਦਾ ਆ, ਸਾਡੇ ਖਿਲਾਫ ਚੱਲਦੇ ਆ। ਸੋ ਤੁਸੀਂ ਐਕਟੀਵਿਟੀ ਜਾਰੀ ਰੱਖਦੇ ਹੋ ਕਿਉਂਕਿ ਤੁਸੀਂ ਐਕਟੀਵਿਟੀ ਬੰਦ ਨਹੀਂ ਕਰਨਾ ਚਾਹੁੰਦੇ, ਇਸ ਲਈ ਤੁਸੀਂ ਆਪਦੀ ਜਾਨ ਬਚਾ ਕੇ ਭੱਜਦੇ ਹੋ। ਜੇ ਤੁਸੀਂ ਐਕਟੀਵਿਟੀ ਬੰਦ, ਮੰਨ ਲਓ ਜੇ ਤੁਸੀਂ ਐਕਟੀਵਿਟੀ ਉੱਥੇ ਬੰਦ ਕਰ ਦਿੰਦੇ ਹੋ ਤਾਂ ਤੁਹਾਨੂੰ ਭੱਜਣ ਦੀ ਲੋੜ ਨਹੀਂ ਹੈ। ਹੁਣ ਸਮਝਿਆ ਜੀ, ਤੁਸੀਂ ਉੱਥੋਂ ਆਪਦੀ ਐਕਟੀਵਿਟੀ ਬੰਦ ਨਹੀਂ ਕਰਨਾ ਚਾਹੁੰਦੇ, ਉਸ ਪਾਰਟੀ ਦਾ ਸਾਥ ਨਹੀਂ ਛੱਡਣਾ ਚਾਹੁੰਦੇ, ਇਸ ਲਈ ਉਹ ਮੁਲਕ ਤੋਂ ਭੱਜ ਕੇ ਆ ਜਾਂਦੇ ਹੋ।
ਕਿਉਂਕਿ ਤੁਸੀਂ ਕਹਿੰਦੇ ਹੋ ਤੁਸੀਂ ਉਸ ਪਾਰਟੀ ਦਾ ਸਾਥ ਦੇਣਾ ਤੇ ਉਹਨੂੰ ਤੁਸੀਂ ਛੱਡਣਾ ਨਹੀਂ ਚਾਹੁੰਦੇ, ਇਸ ਲਈ ਤੁਸੀਂ ਉਹ ਮੁਲਕ ਛੱਡ ਕੇ ਆ ਜਾਂਦੇ ਹੋ। ਓਕੇ, ਫਿਰ ਜਦੋਂ ਇੱਥੇ ਆ ਜਾਂਦੇ ਹੋ ਤੇ ਤੁਸੀਂ ਉਸ ਪਾਰਟੀ ਦਾ ਸਾਥ ਕੰਟੀਨਿਊ ਰੱਖਣਾ ਹੈ। ਉਹਦੇ ਬੜੇ ਜ਼ਰੀਏ ਨੇ ਕਿੱਦਾਂ ਕੰਟੀਨਿਊ ਰੱਖਣਾ। ਤੁਸੀਂ ਸੋਸ਼ਲ ਮੀਡੀਆ ਰਾਹੀਂ ਰੱਖ ਸਕਦੇ ਹੋ, ਤੁਸੀਂ ਉਹਨਾਂ ਨੂੰ ਫੰਡਿੰਗ ਭੇਜ ਸਕਦੇ ਹੋ, ਤੁਸੀਂ ਉਹਨਾਂ ਨੂੰ ਐਡਵਰਟਾਈਜ਼ ਕਰ ਸਕਦੇ ਹੋ, ਉਹਨਾਂ ਦੇ ਜੋ ਉਹ ਰਾਈਟਸ ਬਾਰੇ ਗੱਲ ਕਰਦੇ ਨੇ ਉਹਨਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਬੋਲ ਸਕਦੇ ਹੋ। ਸ਼ੇਅਰ ਕਰਨਾ ਕਾਫੀ ਨਹੀਂ ਹੁੰਦਾ, ਤੁਸੀਂ ਉਹਦੇ ਵਿੱਚ ਪ੍ਰੋਪਰਲੀ ਐਕਟਿਵਲੀ ਕੰਮ ਕਰਦੇ ਹੋ। ਹੁਣ ਕਈ ਬੰਦੇ ਫੋਨ ਕਰਕੇ ਕਹਿੰਦੇ ਨੇ ਇਹ ਗੱਲ ਸਾਨੂੰ ਵਕੀਲ ਨੇ ਨਹੀਂ ਦੱਸੀ। ਓਕੇ, ਵਕੀਲ ਨੇ ਤੁਹਾਨੂੰ ਕੁਛ ਨਹੀਂ ਦੱਸਣਾ ਕਿਉਂਕਿ ਇਹ ਤੁਹਾਡਾ ਕੇਸ ਹੈ। ਮੰਨ ਲਓ ਸਾਡੀ ਲੜਾਈ ਹੁੰਦੀ ਆ, ਸਾਡੀ ਕਿਸੇ ਨਾਲ ਲੜਾਈ ਹੁੰਦੀ ਹੈ, ਅਸੀਂ ਕੇਸ ਜਾਂਦੇ ਹਾਂ ਤੇ ਪੁਲਿਸ ਜਾਂਦੇ ਹਾਂ ਤੇ ਉਸ ਤੋਂ ਬਾਅਦ ਸਾਨੂੰ ਵਕੀਲ ਕਰਨਾ ਪੈਂਦਾ। ਅਸੀਂ ਵਕੀਲ ਨੂੰ ਖੁਦ ਦੱਸਦੇ ਹਾਂ ਵੀ ਆਹ ਸਾਡੇ ਤੋਂ ਹੋਇਆ, ਅਸੀਂ ਆਹ ਕੀਤਾ, ਇਸ ਲਈ ਸਾਡਾ ਆਹ ਕੇਸ ਚੱਲ ਰਿਹਾ, ਤੁਸੀਂ ਸਾਨੂੰ ਰਿਪਰੈਜ਼ੈਂਟ ਕਰੋ। ਤੁਸੀਂ ਆਪਦੇ ਫੈਕਟਸ, ਤੁਸੀਂ ਕੀ ਕਰਦੇ ਹੋ, ਇਹ ਚੀਜ਼ਾਂ ਤੁਸੀਂ ਵਕੀਲ ਨੂੰ ਦੱਸਣੀਆਂ ਨੇ, ਨਾ ਕਿ ਵਕੀਲ ਨੇ ਤੁਹਾਨੂੰ ਦੱਸਣੀਆਂ ਨੇ। ਇਹ ਵਕੀਲ ਨੇ ਤੁਹਾਨੂੰ ਨਹੀਂ ਦੱਸਣਾ ਵੀ ਤੁਸੀਂ ਆਪਦੀ ਐਕਟੀਵਿਟੀ ਜਾਰੀ ਰੱਖੋ, ਕਿਉਂ? ਵਕੀਲ ਤਾਂ ਤੁਹਾਨੂੰ ਰਿਪਰੈਜ਼ੈਂਟ ਕਰ ਰਿਹਾ, ਤੁਸੀਂ ਉਹਨੂੰ ਆ ਕੇ ਆਪਦੀ ਕਹਾਣੀ ਸੁਣਾਈ ਵੀ ਆਹ ਮੇਰੇ ਨਾਲ ਹੋਇਆ, ਮੈਂ ਆਹ ਪਾਰਟੀ ਦਾ ਸਮਰਥਕ ਹਾਂ, ਇਸ ਕਰਕੇ ਮੈਨੂੰ ਮੇਰੇ ਦੇਸ਼ 'ਚ ਖਤਰਾ, ਮੈਨੂੰ ਅਸਾਈਲਮ ਚਾਹੀਦਾ। ਹੁਣ ਵਕੀਲ ਨੇ ਤੁਹਾਨੂੰ ਨਹੀਂ ਰੱਖਣਾ ਨਾ ਵੀ ਨਹੀਂ ਕਹਿਣਾ ਨਾ ਵੀ ਤੁਸੀਂ ਐਕਟੀਵਿਟੀ ਚਾਲੂ ਰੱਖੋ। ਤੁਹਾਡੇ ਅਸਾਈਲਮ ਦਾ ਬੇਸ ਹੀ ਇਹ ਹੈ ਕਿਉਂਕਿ ਤੁਸੀਂ ਉੱਥੇ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਤੁਹਾਡੇ ਹੋਮ ਕੰਟਰੀ ਦੇ ਵਿੱਚ ਤੁਸੀਂ ਐਕਟੀਵਿਟੀ ਕਰਦੇ ਸੀ। ਜੇ ਐਕਟੀਵਿਟੀ ਉੱਥੇ ਹੀ ਬੰਦ ਕਰ ਦਿੰਦੇ ਫਿਰ ਤਾਂ ਕੋਈ ਇਸ਼ੂ ਹੀ ਨਹੀਂ ਸੀ, ਫਿਰ ਤਾਂ ਤੁਸੀਂ ਉੱਥੇ ਵੀ ਸੇਫ ਸੀ। ਸੋ ਜੇ ਤੁਸੀਂ ਐਕਟੀਵਿਟੀ ਜਾਰੀ ਰੱਖਦੇ ਹੋ ਤੁਸੀਂ ਤਾਂ ਹੀ ਤੁਹਾਡਾ ਕਲੇਮ ਵੈਲਿਡ ਹੈ ਨਾ। ਜੇ ਤੁਸੀਂ ਐਕਟੀਵਿਟੀ ਬੰਦ ਕਰ ਦਿੰਦੇ ਹੋ ਫਿਰ ਤਾਂ ਤੁਹਾਨੂੰ ਕੋਈ ਖਤਰਾ ਹੀ ਨਹੀਂਗਾ। ਸੋ ਇਹ ਚੀਜ਼ਾਂ ਵਕੀਲ ਨੇ ਤੁਹਾਨੂੰ ਨਹੀਂ ਦੱਸਣੀਆਂ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਵਕੀਲ ਤੁਹਾਨੂੰ ਰਿਪਰੈਜ਼ੈਂਟ ਕਰ ਰਿਹਾ ਕਿਉਂਕਿ ਤੁਸੀਂ ਆਪਦੀ ਕਹਾਣੀ ਵਕੀਲ ਨੂੰ ਦੱਸਣੀ ਹੈ। ਤੇ ਜਿਹੜਾ ਬੰਦਾ ਇਹ ਕਹਿੰਦਾ ਵੀ ਮੈਨੂੰ ਵਕੀਲ ਨੇ ਦੱਸਣਾ ਜਾਂ ਵਕੀਲ ਤੁਹਾਨੂੰ ਕਹਿੰਦਾ ਤੁਸੀਂ ਸਿਰਫ ਇੰਨਾ ਦੱਸ ਦਿਓ ਤੇ ਬਾਕੀ ਕੰਮ ਅਸੀਂ ਕਰਾਂਗੇ, ਤੇ ਉਹ ਵਕੀਲ ਗਲਤ ਜੇ, ਉਹ ਵਕੀਲ ਸਹੀ ਨਹੀਂ ਹੈ। ਜਿਹੜਾ ਵਕੀਲ ਤੁਹਾਨੂੰ ਕਹਿੰਦਾ ਮੈਂ ਤੁਹਾਡੀ ਕਹਾਣੀ ਲਿਖ ਦਿਆਂਗਾ ਜਾਂ ਕੁਛ ਕਰ ਦਿਆਂਗਾ, ਇਹਦਾ ਮਤਲਬ ਤੁਹਾਡਾ ਕਲੇਮ ਵੀ ਗਲਤ ਹੈ ਤੇ ਉਹ ਵਕੀਲ ਵੀ ਗਲਤ ਹੈ। ਤੁਸੀਂ ਆਪਦੀ ਕਹਾਣੀ ਦੇ ਆਪ ਜ਼ਿੰਮੇਵਾਰ ਹੋ। ਤੁਹਾਡੀ ਬਿਲਕੁਲ ਤੁਹਾਡੇ ਨਾਲ ਜੋ ਵਾਪਰਿਆ ਉਹ ਵਕੀਲ ਨੂੰ ਕਿਵੇਂ ਪਤਾ ਹੋ ਸਕਦਾ? ਉਹ ਤੁਹਾਨੂੰ ਹੀ ਪਤਾ ਹੋਣਾ ਚਾਹੀਦਾ। ਤੁਸੀਂ ਇਹ ਗੱਲ ਕਹਿੰਦੇ ਹੋ ਸਾਨੂੰ ਵਕੀਲ ਦੱਸੇ ਸੀ ਕਿ ਐਕਟੀਵਿਟੀ ਕਰਨੀ ਹੈ ਨਾ। ਹੁਣ ਵਕੀਲ ਕੋਲ ਯੂਕਰੇਨ ਦੀ ਪਾਰਟੀ ਦਾ ਬੰਦਾ ਆ ਗਿਆ, ਮੰਨ ਲਓ ਵਕੀਲ ਇੰਡੀਅਨ ਮੂਲ ਦਾ ਹੈ, ਕਿਸੇ ਹੋਰ ਮੁਲਕ ਦੀ ਪਾਰਟੀ ਦਾ ਬੰਦਾ ਆ ਗਿਆ, ਵਕੀਲ ਨੂੰ ਥੋੜ੍ਹੀ ਪਤਾ ਵੀ ਉੱਥੇ ਕੀ ਚੱਲਦਾ। ਤੁਸੀਂ ਉਹਨੂੰ ਦੱਸਣਾ, ਉਹਨੇ ਤੁਹਾਡੇ ਫੈਕਟਸ ਨੂੰ ਪੜ੍ਹਨਾ ਤੇ ਰਿਪਰੈਜ਼ੈਂਟ ਕਰਨਾ ਵੀ ਆਹ ਚੀਜ਼ ਬੰਦਾ ਕਰਦਾ ਤੇ ਆਹ ਕਾਨੂੰਨੀ ਹੈ, ਆਹ ਬੰਦੇ ਨਾਲ ਧੱਕਾ ਹੋ ਰਿਹਾ ਤੇ ਆਹ ਗੈਰ ਕਾਨੂੰਨੀ ਹੈ। ਤੇ ਸਾਡੇ ਲੋਕ ਇਹ ਕਹਿੰਦੇ ਨੇ ਸਾਨੂੰ ਪਤਾ ਨਹੀਂ। ਜਿਹਨੂੰ ਨਹੀਂ ਪਤਾ ਨਾ ਜੀ, ਜੋ ਹੁਣ ਦੌਰ ਚੱਲ ਰਿਹਾ, ਜਿਹਨੂੰ ਨਹੀਂ ਪਤਾ ਜਾਂ ਜਿਹਦਾ ਕਲੇਮ ਵੈਲਿਡ ਨਹੀਂਗਾ, ਉਹ ਬਿਲਕੁਲ ਗਲਤ ਹੈ ਤੇ ਉਹਦੇ ਕਰਕੇ ਜਿਨ੍ਹਾਂ ਦੇ ਅਸਲ ਕਲੇਮ ਵੈਲਿਡ ਨੇ, ਉਹਨਾਂ ਨੂੰ ਵੀ ਪ੍ਰੋਬਲਮ ਹੈ। ਸੋ ਸਭ ਤੋਂ ਕੁਝ ਚੀਜ਼ਾਂ ਨੂੰ ਢੰਗ ਨਾਲ ਸਮਝੀਦਾ ਹੁੰਦਾ, ਉਹਨੂੰ ਸਮਝ ਕੇ ਜ਼ਿੰਦਗੀ 'ਚ ਲਾਗੂ ਕਰੀਦਾ ਹੁੰਦਾ। ਹਰ ਕਿਸੇ ਨੂੰ ਫੋਨ ਕਰਕੇ ਇਹ ਨਹੀਂ ਕਹਿ ਦਈਦਾ ਹੁੰਦਾ, ਸਾਨੂੰ ਤਾਂ ਪਤਾ ਨਹੀਂ ਜੀ। ਇੱਦਾਂ ਨਹੀਂ ਹੈ। ਜੇ ਤੁਹਾਨੂੰ ਪਤਾ ਨਹੀਂ ਤੇ ਤੁਸੀਂ ਸਹੀ ਨਹੀਂ। ਤੁਹਾਡੀ ਕਹਾਣੀ ਤੁਸੀਂ ਆਪ ਜਾਣਦੇ ਹੋ, ਤੁਹਾਡੀ ਆਪਣੀ ਜ਼ਿੰਦਗੀ ਦੀ ਕਹਾਣੀ ਹੈ। ਤੁਹਾਨੂੰ ਕਈ ਵਾਰੀ ਕੀ ਹੁੰਦਾ, ਅਸੀਂ ਮੰਨਦੇ ਹਾਂ ਬੰਦੇ ਨੂੰ ਸਹੀ ਢੰਗ ਨਾਲ ਲਿਖਣਾ ਨਹੀਂ ਆਉਂਦਾ, ਸਹੀ ਢੰਗ ਨਾਲ ਰਿਪਰੈਜ਼ੈਂਟ ਨਹੀਂ ਕਰਨਾ ਆਉਂਦਾ। ਜੇ ਉਹ ਵਕੀਲ, ਓਕੇ, ਵਕੀਲ ਕੋਲ ਇੰਨਾ ਟਾਈਮ ਨਹੀਂ ਹੁੰਦਾ, ਜੇ ਉਹਦੇ ਕੋਲ ਉਹ ਅਦਰ ਸਰਵਿਸਿਜ਼ ਜੇ ਉੱਥੇ ਹੈਗੀਆਂ ਨੇ, ਜੋ ਪ੍ਰੋਵਾਈਡ ਕਰਾਉਂਦੇ ਨੇ, ਤਾਂ that's fine. Otherwise ਤੁਸੀਂ ਕਿਸੇ ਵੀ ਡਾਕੂਮੈਂਟ ਪ੍ਰਿਪੇਅਰਰ ਕੋਲ ਜਾਓ ਜਿਹੜਾ ਤੁਹਾਡੀ ਕਹਾਣੀ ਸੁਣੇ, ਸਮਝੇ, ਤੁਹਾਨੂੰ ਕਾਨੂੰਨੀ ਢੰਗ ਨਾਲ ਲਿਖਣ 'ਚ ਮਦਦ ਕਰੇ। ਅਸੀਂ ਇਹ ਸਰਵਿਸ ਬਿਲਕੁਲ ਦਿੰਦੇ ਹਾਂ। ਤੁਸੀਂ ਜੇ ਤੁਹਾਨੂੰ ਸਮਝ ਨਹੀਂ ਆ ਰਹੀ ਤੁਹਾਡੀ ਅਸੀਂ ਬਿਲਕੁਲ ਵਾਰੀ-ਵਾਰੀ ਕਹਿੰਦੇ ਹਾਂ, ਅਸੀਂ ਆਪਦੇ ਕੋਲੋਂ ਕਦੀ ਕੋਈ ਲਫ਼ਜ਼ ਨਹੀਂ ਲਿਖਦੇ ਤੁਹਾਡੀ ਕਹਾਣੀ ਨੂੰ ਸੁਣ ਕੇ, ਕਿਉਂਕਿ ਅਸੀਂ ਲੋਕ ਕਈ ਕਈ ਲੋਕਾਂ ਨੂੰ ਅਸਮਰਥ ਹੁੰਦੇ ਨੇ, ਲਿਖ ਨਹੀਂ ਸਕਦੇ, ਉਹਨਾਂ ਨੂੰ ਉਹ ਜ਼ਬਾਨੀ ਦੱਸ ਸਕਦੇ ਨੇ। ਤੁਸੀਂ ਸਾਡੇ ਕੋਲ ਆਓ, ਸਾਨੂੰ ਜ਼ਬਾਨੀ ਦੱਸੋ, ਅਸੀਂ ਤੁਹਾਡੀ ਬਹਿ ਕੇ ਚੀਜ਼ਾਂ ਨੂੰ ਲਿਖਾਂਗੇ, ਫਿਰ ਤੁਹਾਨੂੰ ਸੌਰੀ ਦੱਸਾਂਗੇ ਤੁਸੀਂ ਕੀ ਬੋਲ ਰਹੇ ਹੋ, ਹਨਾ। ਉਹਨੂੰ ਅਸੀਂ ਢੰਗ ਨਾਲ ਕਿੱਦਾਂ ਕਿਸੇ ਚੀਜ਼ ਨੂੰ ਪੇਸ਼ ਕਰਨਾ। ਹੁਣ ਹਰ ਚੀਜ਼ ਨੂੰ ਤੁਸੀਂ ਪੇਪਰ ਤੇ ਲਾਹ ਕੇ ਕੋਰਟ 'ਚ ਨਹੀਂ ਦੇ ਸਕਦੇ। ਹੁਣ ਇਹ ਚੀਜ਼ ਨੂੰ ਦੁਬਾਰਾ ਸਮਝਿਆ ਜੇ, ਵਕੀਲ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ ਵੀ ਤੁਹਾਨੂੰ ਉਹ ਕਵੇ ਆਹ ਕਰੋ ਤੇ ਆਹ ਨਾ ਕਰੋ। ਤੁਸੀਂ ਜੋ ਐਕਟੀਵਿਟੀ ਕਰਦੇ ਹੋ, ਉਹਨੂੰ ਤੁਸੀਂ ਆਪਦੀ ਨੂੰ ਜਾਰੀ ਰੱਖਣਾ। ਜੇ ਜਾਰੀ ਰੱਖਦੇ ਹੋ ਤਾਂ ਹੀ ਤੁਸੀਂ ਹੱਕਦਾਰ ਹੋ ਤੁਹਾਡੇ ਅਸਾਈਲਮ ਕੇਸ ਦੇ, ਜਿਹੜਾ ਤੁਹਾਡਾ ਚੱਲ ਰਿਹਾ। ਉਸ ਤੋਂ ਬਾਅਦ ਆ ਜਾਂਦੀ ਗੱਲ, ਸਾਡੇ ਬੰਦਿਆਂ ਨੂੰ ਇਹੀ ਜਾਣਕਾਰੀ ਨਹੀਂ ਹੁੰਦੀ। ਕਈ ਵਕੀਲ ਇਹੋ ਜਿਹੇ ਨੇ ਜਿਨ੍ਹਾਂ ਨੇ ਬਹੁਤ ਜਣਿਆਂ ਦਾ ਨੁਕਸਾਨ ਕੀਤਾ। ਮੈਨੂੰ ਨਾਮ ਨਹੀਂ ਪਤਾ ਸਾਰਿਆਂ ਨੂੰ, ਤੁਹਾਨੂੰ ਆਪੇ ਲੱਭ ਜਾਏਗਾ। ਜਿਹੜਾ ਵਕੀਲ ਇਹ ਕਹਿੰਦਾ ਤੁਸੀਂ ਸਾਨੂੰ ਦੱਸ ਦਿਓ, ਅਸੀਂ ਆਪੇ ਲਿਖ ਦਿਆਂਗੇ, ਇਹ ਗਲਤ ਹੈ। ਜਿਹੜਾ ਵਕੀਲ ਇਹ ਗੱਲ ਕਹਿੰਦਾ ਅਸੀਂ ਆਪੇ ਲਿਖ ਦਿਆਂਗੇ, ਉਹ ਵਕੀਲ ਸਹੀ ਨਹੀਂ ਹੈ। ਉਹ ਤੁਹਾਨੂੰ ਨੁਕਸਾਨ ਅੱਜ ਜਾਂ ਕੱਲ੍ਹ ਹੋ ਹੀ ਜਾਣਾ, ਕਿਉਂਕਿ ਕਿਸੇ ਨੇ ਵੀ ਆਪਦਾ ਦਿਮਾਗ ਲਾ ਕੇ ਕੁਝ ਵੀ ਲਿਖਤਾ, ਚਾਰ ਲਾਈਨਾਂ ਲਿਖਤੇ, ਜੇ ਤੁਹਾਨੂੰ ਪਤਾ ਨਹੀਂ ਤੁਹਾਡੇ ਕੇਸ 'ਚ ਕੀ ਲਿਖਿਆ ਤੇ ਤੁਸੀਂ ਆਬਵੀਅਸਲੀ ਫਸ ਜਾਓਗੇ। ਸੋ ਤੁਹਾਡਾ ਰਾਈਟ ਹੈ ਤੁਹਾਡੀ 589 ਐਪਲੀਕੇਸ਼ਨ ਜਿਹੜੀ ਵੀ ਕੋਰਟ, ਜੇ ਤੁਹਾਡਾ ਕੋਰਟ 'ਚ ਕੇਸ ਹੈ, ਤੁਸੀਂ ਆਪਦੇ ਅਟਰਨੀਜ਼ ਨੂੰ, ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਆਲਵੇਜ਼ ਤੁਹਾਡੇ ਕੋਲ ਕਾਪੀ ਹੋਣੀ ਚਾਹੀਦੀ ਹੈ। ਜੇ ਤੁਹਾਡਾ 589 ਅਸਾਈਲਮ ਦੀ ਐਪਲੀਕੇਸ਼ਨ ਕੋਰਟ ਦੇ ਵਿੱਚ ਸਬਮਿਟ ਹੈ, ਤੁਸੀਂ ਆਪਦੇ ਅਟਰਨੀ ਨੂੰ ਕਾਲ ਕਰਨੀ ਹੈ, ਈਮੇਲ ਕਰਨੀ ਹੈ। ਕੋਸ਼ਿਸ਼ ਕਰੋ ਆਪਦੇ ਅਟਰਨੀਜ਼ ਦੇ ਨਾਲ ਈਮੇਲ ਰਾਹੀਂ ਰਾਬਤਾ ਕਰੋ ਜਾਂ ਪ੍ਰੋਪਰ ਰਿਟਨ ਮੈਸੇਜ ਰਾਹੀਂ ਰਾਬਤਾ ਕਰੋ, ਤਾਂ ਕਿ ਉਹਨਾਂ ਕੋਲ ਵੀ ਪ੍ਰੂਫ ਹੋਣ ਤੇ ਤੁਹਾਡੇ ਕੋਲ ਵੀ ਪ੍ਰੂਫ ਹੋਣ, ਤੁਸੀਂ ਕੀ ਮੰਗਿਆ, ਤੁਸੀਂ ਕੀ ਲਿਖਿਆ। ਆਪਦੇ ਅਟਰਨੀਜ਼ ਨੂੰ ਕਹੋ, ਜਿੰਨੇ ਵੀ ਬੰਦੇ ਜਿਨ੍ਹਾਂ ਕੋਲ ਤੁਹਾਡੇ 589 ਨਹੀਂ ਹੈਗੇ, ਤੁਹਾਡਾ ਰਾਈਟ ਬਣਦਾ ਤੇ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਇਹ ਚੀਜ਼, ਤਾਂ ਕਿ ਤੁਹਾਨੂੰ ਪਤਾ ਹੋਵੇ ਕੀ ਸਬਮਿਟਡ ਹੈ।
ਤੁਹਾਡਾ 589 ਐਪਲੀਕੇਸ਼ਨ ਜਿਹੜੀ ਅਸਾਈਲਮ ਦੀ ਹੈ, ਵਿਦਹੋਲਡਿੰਗ ਦੀ ਹੈ, ਆਪਦੇ ਅਟਰਨੀਜ਼ ਨੂੰ ਈਮੇਲ ਕਰੋ, ਪ੍ਰੋਪਰਲੀ ਲਿਖੋ ਵੀ ਮੇਰਾ ਨਾਮ ਆਏ, ਮੇਰਾ ਇਹ ਨੰਬਰ ਆਏ, ਪਲੀਜ਼ ਜਿਹੜੀ ਵੀ ਤੁਸੀਂ ਕੋਰਟ ਨੂੰ ਜਾਂ ਅਸਾਈਲਮ ਆਫਿਸ ਨੂੰ, ਜੇ ਤੁਹਾਡਾ ਕੇਸ ਆਫਲਾਈਨ ਹੈ ਤਾਂ ਤੁਹਾਡਾ ਅਸਾਈਲਮ ਆਫਿਸ ਦੇ ਵਿੱਚ ਹੈ, ਜੋ ਵੀ ਡਾਕੂਮੈਂਟ ਤੁਸੀਂ ਟਿਲ ਡੇਟ ਸਬਮਿਟ ਕੀਤੇ ਨੇ, ਉਹਨਾਂ ਦੀ ਕਾਪੀ ਲੈ ਲਓ। ਤੁਹਾਡੇ ਕੋਲ ਹਮੇਸ਼ਾ ਉਹ ਕਾਪੀ ਹੋਣੀ ਚਾਹੀਦੀ ਹੈ। ਜਿਹੜਾ ਅਟਰਨੀ ਇਸ ਗੱਲ ਤੋਂ ਮਨਾ ਕਰਦਾ, ਉਹ ਸਹੀ ਨਹੀਂ ਹੈ। It means there is something going on. ਤੁਹਾਨੂੰ ਕੋਈ ਵੀ ਵਕੀਲ ਤੁਹਾਡੀ ਕਾਪੀ ਵਾਸਤੇ ਮਨਾ ਨਹੀਂ ਕਰ ਸਕਦਾ, ਕਿਉਂਕਿ ਉਹ ਤੁਹਾਡੀ ਹੀ ਐਪਲੀਕੇਸ਼ਨ ਹੈ। ਤੁਸੀਂ ਰਿਟਨ ਦੇ ਵਿੱਚ ਮੰਗੋ, ਤੁਸੀਂ ਈਮੇਲ ਰਾਹੀਂ ਮੰਗੋ, ਤੁਹਾਨੂੰ ਉਹ ਦੇਣਗੇ। ਜਿਹੜਾ ਅਟਰਨੀ ਮਨਾ ਕਰਦਾ ਤੇ ਉਹਦੇ ਖਿਲਾਫ ਤੁਸੀਂ ਐਕਸ਼ਨ ਲੈ ਸਕਦੇ ਹੋ, ਕਿਉਂਕਿ ਇਹ ਤੁਹਾਡਾ ਅਧਿਕਾਰ ਹੈ, ਤੁਹਾਡੀ ਐਪਲੀਕੇਸ਼ਨ ਹੈ। ਜੋ ਤੁਸੀਂ ਬੋਲਿਆ, ਉਹਨਾਂ ਨੇ ਉਹੀ ਸਬਮਿਟ ਕੀਤਾ, ਉਹਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਇਹ ਤੁਹਾਡੇ ਕੋਲ ਡੇ 1 ਹੋਣੀ ਚਾਹੀਦੀ ਹੈ ਜਿੱਦਣ ਉਹਨੇ ਸਬਮਿਟ ਕੀਤੀ। ਤੁਹਾਡੇ ਕੋਲ ਉਸ ਦਿਨ ਵੀ ਤੁਹਾਨੂੰ ਉਹਨੇ ਕਾਪੀ ਭੇਜ, ਕਿਉਂਕਿ ਤੁਸੀਂ ਸਾਈਨ ਕੀਤੇ ਨੇ ਉਹਦੇ 9 ਨੰਬਰ ਪੇਜ ਤੇ ਵੀ ਤੁਸੀਂ ਸਾਈਨ ਕੀਤੇ ਨੇ, ਉਸ ਤੋਂ ਬਾਅਦ 11 ਤੇ 12 ਨੰਬਰ ਪੇਜ ਤੇ ਵੀ ਤੁਹਾਡੇ ਸਾਈਨ ਨੇ। ਜੇ ਤੁਸੀਂ ਬਿਨਾਂ ਪੜ੍ਹੇ ਸਾਈਨ ਕਰ ਰਹੇ ਹੋ ਜਾਂ ਤੁਹਾਡੇ ਕੋਲ ਕਾਪੀ ਨਹੀਂ ਦੇ ਰਹੇ, ਤਾਂ it means there is a glitch. ਤੁਸੀਂ ਆਪਦੀ ਕਾਪੀ ਮੰਗੋ। ਬਿਲਕੁਲ ਆਪਣੇ ਸਿਸਟਮ ਦੇ ਵਿੱਚ ਹੁੰਦਾ ਵੀ ਤੁਸੀਂ ਨਹੀਂ ਆ ਸਕਦੇ, ਤੁਸੀਂ ਵਿਜ਼ਿਟ ਨਹੀਂ ਕਰ ਸਕਦੇ। ਸੋ ਜਦੋਂ ਤੁਸੀਂ ਫਸਟ ਟਾਈਮ ਜਾਂਦੇ ਹੋ, ਸਾਈਨ ਡੌਕਸ ਤੇ ਸਾਈਨ ਕਰ ਆਉਂਦੇ ਹੋ, ਬਟ ਸਟਿਲ ਤੁਸੀਂ ਆਪਦੀ ਕਾਪੀ ਰਿਕੁਐਸਟ ਕਰਨੀ ਹੈ, 589 ਅਸਾਈਲਮ ਐਪਲੀਕੇਸ਼ਨ। ਉਸ ਤੋਂ ਬਾਅਦ ਤੁਸੀਂ ਜੋ ਵੀ ਡਾਕੂਮੈਂਟ ਤੁਹਾਡਾ ਕੋਰਟ ਦੇ ਵਿੱਚ ਸਬਮਿਟਡ ਜਾਂ ਅਸਾਈਲਮ ਆਫਿਸ ਦੇ ਵਿੱਚ ਸਬਮਿਟਡ ਹੈਗਾ, ਤੁਹਾਡੇ ਕੋਲ ਸਾਰੀ ਦੀ ਸਾਰੀ ਉਹਦੀ ਕਾਪੀ ਆਲਵੇਜ਼ ਹੋਣੀ ਚਾਹੀਦੀ ਹੈ। ਤੁਸੀਂ ਕੀ ਹੈ, ਤੁਹਾਡਾ ਉਹਦੇ ਵਿੱਚ ਕੀ ਕੀ ਸਬਮਿਟ ਹੈ। ਦੂਜੀ ਚੀਜ਼, ਜੇ ਤੁਹਾਨੂੰ ਕਾਲ ਆਉਂਦੀ ਹੈ ਕਿਸੇ ਤਰ੍ਹਾਂ ਦਾ ਵੀ ਕੋਈ ਸਕੈਜੂਲਿੰਗ ਆਰਡਰ, ਓਕੇ, ਹੁਣ ਕੀ ਹੁੰਦਾ, ਆਪਣੀ ਐਪਲੀਕੇਸ਼ਨ ਸਬਮਿਟ ਹੋ ਜਾਂਦੀ ਹੈ, ਉਸ ਤੋਂ ਬਾਅਦ ਕੋਰਟ ਸਟੋਰੀ ਮੰਗਦੀ ਹੈ। ਜ਼ਰੂਰੀ ਨਹੀਂ, ਬੜੇ ਜਣਿਆਂ ਨੂੰ ਇੱਕ ਕਨਫਿਊਜ਼ਨ ਹੈ ਵੀ ਸਾਡੀ ਫਾਈਨਲ ਡੇਟ ਆਏਗੀ ਤੇ ਫਾਈਨਲ ਡੇਟ ਤੋਂ 30 ਦਿਨ ਪਹਿਲੇ ਜਾਂ 60 ਦਿਨ ਪਹਿਲੇ ਸਟੋਰੀ ਜਮ੍ਹਾਂ ਕਰਾਉਣੀ ਹੁੰਦੀ ਹੈ। ਇੱਦਾਂ ਦਾ ਕੋਈ ਜ਼ਰੂਰੀ ਨਹੀਂ। ਤੁਹਾਡਾ ਸਕੈਜੂਲਿੰਗ ਆਰਡਰ ਕਦੀ ਵੀ ਆ ਸਕਦਾ। ਕੋਈ ਵੀ ਜੱਜ, ਕੋਈ ਵੀ ਕੋਰਟ ਕਿਸੇ ਵੀ ਟਾਈਮ ਤੇ ਰਿਕੁਐਸਟ ਕਰ ਸਕਦਾ ਵੀ ਸਾਨੂੰ ਆਹ ਸਪੋਰਟਿੰਗ ਡਾਕੂਮੈਂਟਸ ਚਾਹੀਦੇ ਨੇ। ਉਹਦੇ ਵਿੱਚ ਡੈਕਲੇਰੇਸ਼ਨ ਹੋ ਸਕਦੀ ਹੈ, ਐਫੀਡੇਵਿਟਸ ਹੋ ਸਕਦੇ ਨੇ, ਤੁਹਾਡੇ ਐਵੀਡੈਂਸਸ ਹੋ ਸਕਦੇ ਨੇ, ਮੈਡੀਕਲਸ ਹੋ ਸਕਦੇ ਨੇ, ਵਟ ਐਵਰ it is ਹੈ ਨਾ, ਤੁਹਾਡੇ ਪਾਰਟੀ ਦੇ ਲੈਟਰ ਹੋ ਸਕਦੇ ਨੇ, ਜੋ ਵੀ ਹੈ, ਕਿ ਕੁਝ ਵੀ, ਜੋ ਵੀ ਤੁਹਾਡਾ ਕੇਸ ਹੈ, ਉਹਦੇ ਰਿਲੇਟਡ ਕੋਈ ਵੀ ਡਾਕੂਮੈਂਟਸ ਹੋ ਸਕਦੇ ਨੇ। ਜੇ ਤੁਹਾਨੂੰ ਕਾਲ ਆਉਂਦੀ ਹੈ ਵੀ ਤੁਹਾਡੀ ਆਹ ਚੀਜ਼ ਮੰਗੀ ਗਈ ਹੈ, ਤੇ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਵੀ please send me the order, copy of that order, ਵੀ ਜਿਹੜਾ ਕੋਰਟ ਨੇ ਆਰਡਰ ਕੱਢਿਆ ਆ ਉਹਦੀ ਕਾਪੀ ਦਿਓ। ਤੁਹਾਡੇ ਕੋਲ ਤੁਹਾਡੇ ਕੋਰਟ ਦੇ ਆਰਡਰ ਦੀ ਕਾਪੀ ਆਲਵੇਜ਼ ਹੋਣੀ ਚਾਹੀਦੀ ਹੈ। ਇਹ ਗੱਲ ਕਿਸੇ ਨੇ ਨਹੀਂ ਦੱਸਣੀ, ਕਿਸੇ ਨੇ ਨਹੀਂ ਬੋਲਣੀ, I don't know. ਜੇ ਤੁਸੀਂ ਆਪਦੇ ਕੇਸ ਤੇ ਆਪ ਜ਼ਿੰਮੇਵਾਰ ਹੋ, ਤੁਸੀਂ ਅਪਡੇਟ ਲੈਣੀ ਹੈ, ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਮਹੀਨੇ 'ਚ ਇੱਕ ਵਾਰੀ ਲਓ, 2 ਮਹੀਨੇ 'ਚ ਇੱਕ ਵਾਰੀ ਲਓ, ਵਾਇਆ ਈਮੇਲ ਲਓ, WhatsApp phone ਨਾ ਕਰੋ। ਜ਼ਰੂਰੀ ਨਹੀਂ ਹੈ ਫੋਨ ਕਰਨਾ, ਕਿਉਂਕਿ ਕੋਈ ਵੀ ਫ੍ਰੀ ਨਹੀਂ ਹੈ। ਉਹ ਜਿਹੜਾ ਵੀ ਅਟਰਨੀ ਹੈ, ਉਹ ਤੁਹਾਡੇ ਕੇਸਿਸ ਤੇ ਕੰਮ ਕਰ ਰਿਹਾ, ਉਹਨੇ ਤੁਹਾਡੀ ਫਾਈਨਲ ਲੜਨੀ ਹੈ, ਉਹਨੇ ਬੜਾ ਕੁਝ ਕਰਨਾ ਹੈ। ਸੋ ਜ਼ਰੂਰੀ ਨਹੀਂ ਹੈ ਵੀ ਤੁਸੀਂ ਕਾਲ ਕਰੋ, just send them an email. ਵਧੀਆ, ਉਹਨਾਂ ਕੋਲ ਵੀ ਪ੍ਰੂਫ ਹੈ, ਤੁਹਾਡੇ ਕੋਲ ਵੀ ਪ੍ਰੂਫ ਹੈ ਵੀ ਤੁਸੀਂ ਉਹਨਾਂ ਨੂੰ ਪੁੱਛਿਆ ਆ ਵੀ ਸਮ ਕਿਉਂਕਿ ਕਈ ਵਾਰੀ ਹਰ ਹਰ ਥਾਂ ਤੇ ਇਨਸਾਨ ਬੈਠੇ ਨੇ ਨਾ, ਗਲਤੀ ਉਹਨਾਂ ਤੋਂ ਵੀ ਹੋ ਸਕਦੀ, ਗਲਤੀ ਮੇਰੇ ਤੋਂ ਵੀ ਹੋ ਸਕਦੀ, ਗਲਤੀ ਤੁਹਾਡੇ ਤੋਂ ਵੀ ਹੋ ਸਕਦੀ ਹੈ। ਸੋ ਇਸ ਕਰਕੇ ਈਮੇਲ ਰਾਹੀਂ ਰਾਬਤਾ ਕਰੋ, ਮੈਸੇਜ ਰਾਹੀਂ ਰਾਬਤਾ ਕਰੋ। ਤੇ ਸਾਰਿਆਂ ਤੋਂ ਜ਼ਰੂਰੀ ਚੀਜ਼, ਨਵੇਂ ਮੁੰਡਿਆਂ ਨੇ 24 ਆਵਰ ਡਿਸਅਪੀਅਰਿੰਗ ਮੈਸੇਜ ਲਾਏ ਨੇ, ਜੇ ਉਹਨਾਂ ਨੇ ਕੁਝ ਭੇਜਿਆ ਜਾਂ ਤੁਸੀਂ ਕੁਝ ਭੇਜਿਆ, ਡਿਸਅਪੀਅਰ ਹੋ ਜਾਂਦਾ। ਸੋ ਇਹਨਾਂ ਚੀਜ਼ਾਂ ਨੂੰ ਹਟਾਓ। ਜੇ ਤੁਹਾਡੇ ਅਟਰਨੀਜ਼ ਨਾਲ ਤੁਸੀਂ ਗੱਲ ਕਰਨੀ ਹੈ ਜਾਂ ਡਾਕੂਮੈਂਟ ਪ੍ਰਪੇਅਰ, ਕਿਸੇ ਨਾਲ ਵੀ ਜਿਹੜਾ ਤੁਹਾਡੇ ਕੇਸ ਤੇ ਕੰਮ ਕਰ ਰਿਹਾ, ਰਿਟਨ ਦੇ ਵਿੱਚ ਕਰੋ, ਤੁਹਾਡੇ ਕੋਲ ਵੀ ਪ੍ਰੂਫ ਹੋਵੇ, ਨਾ ਹੀ ਕਿਸੇ ਤਰ੍ਹਾਂ ਦੀ ਗੈਰ ਕਾਨੂੰਨੀ ਚੀਜ਼ ਹੋਵੇ। ਤੁਹਾਡਾ ਹੱਕ ਆ ਆਪਣੇ ਐਪਲੀਕੇਸ਼ਨ ਦੀ ਕਾਪੀ ਮੰਗਣੀ। ਤੁਹਾਡੇ ਸਾਰਿਆਂ ਕੋਲ ਉਹ ਕਾਪੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਹਰ ਬੰਦੇ ਕੋਲ ਉਹ ਕਾਪੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ, 589 ਦੀ ਕਾਪੀ, ਜੇ ਤੁਹਾਡੀ ਸਟੋਰੀ ਮੰਗੀ ਹੈ, ਤੁਹਾਡਾ ਸਕੇਜੂਲਿੰਗ ਆਰਡਰ। ਕਈ ਵਾਰੀ ਸਾਨੂੰ ਵਕੀਲ ਕਾਲ ਕਰਦੇ ਨੇ ਵੀ ਤੁਹਾਡੀ ਸਟੋਰੀ ਮੰਗੀ ਹੈ ਤੇ ਆਹ ਲਾਸਟ ਡੇਟ ਆ। ਸਾਨੂੰ ਲੱਗਦਾ ਵੀ ਉਹਨਾਂ ਨੇ ਪੈਸੇ ਮੰਗਣ ਵਾਸਤੇ ਕੀਤਾ। ਨਹੀਂ, ਜੇ ਤੁਸੀਂ ਉਸ ਲਾਸਟ ਡੇਟ ਤੱਕ ਸਬਮਿਟ ਨਹੀਂ ਕਰਾਉਣੀ, ਤੁਹਾਡੀ ਰਿਮੂਵਲ ਲੱਗ ਜਾਣੀ। ਸੋ ਇਸ ਕਰਕੇ ਅਟਰਨੀਜ਼ ਦੀਆਂ ਗੱਲਾਂ ਮੰਨਣੀਆਂ ਵੀ ਜ਼ਰੂਰੀ ਨੇ। ਜਿਹੜੇ ਅਟਰਨੀਜ਼ ਤੁਹਾਡੀ ਗੱਲ ਦਾ ਰਿਸਪੌਂਸ ਨਹੀਂ ਕਰਦੇ, ਜਿਹੜੇ ਅਟਰਨੀਜ਼ ਤੁਹਾਡੇ ਰਾਈਟ ਹੈਗੇ ਨੇ, ਜਿਹੜੀ ਚੀਜ਼ ਮੰਗਦੇ ਹੋ ਨਹੀਂ ਦਿੰਦੇ, ਜਾਂ ਤੁਹਾਨੂੰ ਇਹ ਕਹਿੰਦੇ ਨੇ ਸਿਰਫ ਸਾਨੂੰ ਦੱਸ ਦਿਓ ਜੀ ਕਿਹੜਾ ਕੇਸ ਲਾਉਣਾ, ਉਹ ਅਟਰਨੀਜ਼ ਨਹੀਂ। ਬੈਠੋ, ਜੋ ਤੁਹਾਡੇ ਨਾਲ ਵਾਪਰਿਆ ਅਗਲੇ ਨੂੰ ਦੱਸੋ, ਅਗਲੇ ਤੋਂ ਪੁੱਛੋ ਵੀ ਮੇਰੇ ਨਾਲ ਆਹ ਵਾਪਰਿਆ, ਮੈਨੂੰ ਦੱਸੋ ਵੀ ਮੇਰੀ ਕਿਹੜੀ ਕੈਟਾਗਰੀ ਬਣਦੀ। ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਪੋਲੀਟੀਕਲ ਚੋਂ, ਰਿਲੀਜਨ ਚੋਂ, ਰੇਸ ਚੋਂ, ਮੈਂਬਰਸ਼ਿਪ ਪਾਰਟਿਕੂਲਰ ਸੋਸ਼ਲ ਗਰੁੱਪ ਵਿੱਚੋਂ, ਨੈਸ਼ਨੈਲਿਟੀ ਚੋਂ, ਤੁਹਾਨੂੰ ਨਹੀਂ ਪਤਾ ਨਾ, ਤੁਸੀਂ ਆਪਦੀ ਦੱਸੋ ਤੁਹਾਡੇ ਨਾਲ ਕੀ ਵਾਪਰਿਆ, ਉਹ ਤੁਸੀਂ ਆਪਦੇ ਅਟਰਨੀ ਨੂੰ ਦੱਸੋ ਜਾਂ ਜਿਹੜਾ ਰਿਪਰੈਜ਼ੈਂਟ ਕਰ ਰਿਹਾ। ਸਾਡੀ ਇੱਕ ਪ੍ਰੋਬਲਮ ਹੁੰਦੀ ਹੈ ਵੀ ਨਹੀਂ, ਅਸੀਂ ਕਿਸੇ ਦੇ ਆਫਿਸ ਕਾਲ ਕਰਦੇ ਹਾਂ, ਨਹੀਂ ਸਾਡੀ ਅਟਰਨੀ ਨਾਲ ਗੱਲ ਕਰਾਓ। ਓਕੇ, ਅਟਰਨੀ ਜੇ ਤੁਹਾਡੇ ਨਾਲ ਫੋਨਾਂ ਤੇ ਗੱਲ ਕਰਦੇ ਰਹਿਣਗੇ ਤੇ ਫਰੰਟ ਡੈਸਕ ਕਿਸ ਵਾਸਤੇ ਆ? ਤੇ ਉਹ ਕੰਮ ਕਦੋਂ ਕਰਨਗੇ? ਸੋ ਸਾਨੂੰ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਅਸੀਂ ਜਿਹੜਾ ਵੀ ਬੰਦਾ ਤੁਹਾਡਾ ਫੋਨ ਆਨਸਰ ਕਰਦਾ, ਕਿਸੇ ਵੀ ਥਾਂ ਤੇ ਤੁਸੀਂ ਕਾਲ ਕਰਦੇ ਹੋ, ਉਹਨੂੰ ਸਪਸ਼ਟ ਕਹੋ ਜੀ ਸਾਡਾ ਆਹ ਸਵਾਲ ਆ, ਅਸੀਂ ਰਿਟਨ ਵਿੱਚ ਵੀ ਭੇਜਣ ਲੱਗੇ ਹਾਂ ਤੇ ਪਲੀਜ਼ ਸਾਨੂੰ ਰਿਸਪੌਂਡ ਕਰ ਦਿਆ ਜੇ। ਜੇ ਅਰਜੈਂਟ ਹੈ ਤਾਂ ਕੁਛ ਉਹਨੂੰ 2-4 ਘੰਟੇ ਦੇ ਦਿਓ। ਜੇ ਤੁਸੀਂ ਇੱਕ ਰੈਗੂਲਰ ਕੁਐਸਚਨ ਪੁੱਛ ਰਹੇ ਹੋ, ਅਗਲੇ ਨੂੰ 24 ਘੰਟੇ ਦੇ ਦਿਓ। ਕਹਿ ਦਿਓ ਵੀ ਸਾਨੂੰ ਦੱਸ ਦਿਆ ਜੇ, ਮੈਂ ਤੁਹਾਨੂੰ ਈਮੇਲ ਵੀ ਕਰ ਦੇਣਾ ਜਾਂ WhatsApp ਵੀ ਮੈਸੇਜ ਕਰ ਦੇਣਾ, ਟੈਕਸਟ ਮੈਸੇਜ ਕਰ ਦੇਣਾ। ਸੋ ਅਸੀਂ ਜਦੋਂ ਕਾਲ ਕਰਦੇ ਹਾਂ, ਅਸੀਂ ਕਹਿੰਦੇ ਨਹੀਂ ਫਲਾਣੇ ਬੰਦੇ ਨਾਲ ਸਾਡੀ ਗੱਲ ਕਰਾਓ, ਉਹਦੇ ਨਾਲ ਹੀ ਗੱਲ ਕਰਨੀ। ਨਹੀਂ, ਸਾਨੂੰ ਵੀ ਢੰਗ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਜੇ ਕੋਈ ਕਿਸੇ ਬੰਦੇ ਨੇ ਆਪਦੇ ਆਫਿਸ ਦੇ ਵਿੱਚ ਫਰੰਟ ਡੈਸਕ ਤੇ ਟੀਮ ਬਿਠਾਈ ਹੈ, ਉਹ ਇਸ ਕਰਕੇ ਬਿਠਾਈ ਹੈ ਵੀ ਤੁਹਾਡਾ ਕਾਲ ਵੋਲਿਊਮ ਜ਼ਿਆਦਾ। ਹੁਣ ਤੁਸੀਂ ਮੇਰੇ ਕੋਲ ਬਹੁਤ ਸਾਰੀਆਂ ਕਾਲਸ ਆਉਂਦੀਆਂ, ਮੈਂ ਮਿਸ ਕਰਦਾ ਹਨਾ, ਮੈਨੂੰ ਇਹੀ ਕਹਿੰਦੇ ਨੇ ਤੁਸੀਂ ਫੋਨ ਨਹੀਂ ਚੱਕਦੇ। ਹੁਣ ਜੇ ਮੈਂ ਕਿਸੇ ਨੂੰ ਫੋਨ ਚੱਕਣ ਤੇ ਡਿਊਟੀ ਨਾਲ ਲਾ ਦਿਆਂ, ਫਿਰ ਤੁਸੀਂ ਕਹੋਗੇ ਆਪ ਫੋਨ ਨਹੀਂ ਚੁੱਕਦਾ। ਹੁਣ ਆਬਵੀਅਸ ਚੀਜ਼ ਹੈ, ਮੈਂ ਹੁਣ ਜੇ ਮੰਨ ਲਓ ਵੀਡੀਓ ਬਣਾਉਂਦਾ ਪਿਆ, ਮੈਂ 15-20 ਮਿੰਟ, ਅੱਧਾ ਘੰਟਾ ਵੀਡੀਓ ਤੇ ਲਾਇਆ, ਇਨ ਮੀਨ ਟਾਈਮ ਜਿਹੜੀਆਂ ਕਾਲਸ ਆਈਆਂ ਮੇਰੇ ਤੋਂ ਨਹੀਂ ਚੱਕ ਹੋਣੀਆਂ, ਜਾਂ ਮੈਂ ਕਿਸੇ ਨਾਲ ਗੱਲ ਕਰ ਰਿਹਾ, ਮੇਰੇ ਤੋਂ ਨਹੀਂ ਚੱਕ ਹੋਣੀਆਂ। ਹਰ ਇੱਕ ਬੰਦੇ ਨੂੰ ਮੈਂ ਇਕੱਲਾ ਜਣਾ ਨਹੀਂ ਦੱਸ ਪਾਉਂਦਾ। ਸੋ ਮੈਂ ਇਸ ਕਰਕੇ ਇਹਨਾਂ ਨੂੰ, ਤੁਸੀਂ ਮੈਨੂੰ ਆਪਦਾ ਸਵਾਲ ਮੈਸੇਜ ਕਰ ਦਿਆ ਕਰੋ, ਈਮੇਲ ਕਰ ਦਿਆ ਕਰੋ, I will try to answer as soon as possible.
ਮੇਰੀ ਕੋਸ਼ਿਸ਼ ਹੁੰਦੀ ਮੈਂ ਵੱਧ ਤੋਂ ਵੱਧ ਕਾਲਸ ਆਨਸਰ ਕਰਾਂ, ਵੱਧ ਤੋਂ ਵੱਧ ਰਿਸਪੌਂਡ ਕਰਾਂ, ਖੁਦ ਆਪ ਹੀ ਕਰਦਾ। ਸੋ ਇਸ ਕਰਕੇ ਕਈ ਵਾਰੀ ਮਿਸ ਹੋ ਜਾਂਦਾ, ਉਹਦੇ ਲਈ ਮੈਂ ਸੌਰੀ ਫੀਲ ਕਰਦਾ ਜੇ ਕਿਸੇ ਦਾ ਮੈਸੇਜ ਦਾ ਰਿਸਪੌਂਸ ਨਹੀਂ ਕਰ ਹੁੰਦਾ, ਕਿਸੇ ਦੀ ਈਮੇਲ ਦਾ, ਫੋਨ ਦਾ ਰਿਸਪੌਂਸ ਨਹੀਂ ਕਰ ਹੁੰਦਾ। ਬਟ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ। ਅਸੀਂ ਬੜੇ ਢੰਗ ਨਾਲ, ਇੱਕ ਤਰੀਕੇ ਨਾਲ ਅਸੀਂ ਪੇਸ਼ ਆਉਣਾ ਹੁੰਦਾ, ਅਸੀਂ ਤਰੀਕੇ ਨਾਲ ਚੱਲੀਏ। ਕਿਸੇ ਵੀ ਉਸ ਵਕੀਲ ਜਾਂ ਉਸ ਬੰਦੇ ਨਾਲ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਜਿਹੜਾ ਬੰਦਾ ਤੁਹਾਡੀ ਫਸਟ ਆਫ ਗੱਲ ਨਹੀਂ ਸੁਣਦਾ ਪਹਿਲੇ ਪੁਆਇੰਟ ਤੇ, ਜਦੋਂ ਤੁਹਾਨੂੰ ਪਤਾ ਹੀ ਨਹੀਂ ਜਾਂ ਤੁਹਾਨੂੰ ਸਿਰਫ ਇੰਨਾ ਕਹਿੰਦਾ ਉਹ ਤੁਹਾਡਾ ਕੇਸ ਕੀ ਹੈ, ਓਕੇ ਫਲਾ ਨਹੀਂ, that's it. ਇੱਦਾਂ ਨਹੀਂ ਹੈ। ਇਹ ਹੁਣ ਇਹ ਚੀਜ਼ ਨੂੰ ਸਮਝ ਲਿਆ ਜੀ, ਤੁਹਾਡੇ ਕੋਲ ਇਹ ਸਾਰੇ ਡਾਕੂਮੈਂਟ ਜੋ ਅੱਜ ਤੱਕ ਤੁਹਾਡੇ ਸਬਮਿਟਡ ਨੇ, ਜੋ ਅੱਗੇ ਮੰਗੇ ਗਏ ਨੇ, ਉਹਨਾਂ ਦੇ ਆਰਡਰ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਜਿਹੜੇ ਡਾਕੂਮੈਂਟ ਸਬਮਿਟਡ ਨੇ ਉਹਨਾਂ ਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਹਰ ਇੱਕ ਚੀਜ਼ ਤੁਹਾਡੇ ਕੋਲ ਪ੍ਰੈਜ਼ੈਂਟ ਹੋਣੀ ਚਾਹੀਦੀ ਹੈ। ਫਿਰ ਤੁਸੀਂ ਆਪਦੀ ਜੇ ਤੁਹਾਡੀ ਅੱਗੇ ਕੋਈ ਸਪੋਰਟਿੰਗ ਡਾਕੂਮੈਂਟਸ ਦੀ ਲੋੜ ਹੈ, ਕੁਝ ਹੋਰ ਚੀਜ਼ਾਂ ਦੀ ਲੋੜ ਹੈ, ਤੇ ਉਧਰਲੇ ਪਾਸੇ ਤੁਰਨਾ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਕੇਸ ਕੀ ਹੈ। ਸਾਡੇ ਬੰਦਿਆਂ ਨੂੰ ਇਹੀ ਜਾਣਕਾਰੀ ਨਹੀਂ ਹੈ ਸਾਡਾ ਕੇਸ ਕੀ ਹੈ, ਇਹਦਾ ਮਤਲਬ ਤੁਹਾਡਾ ਕੇਸ ਜ਼ੀਰੋ ਹੈ। ਇਹਨਾਂ ਚੀਜ਼ਾਂ ਨੂੰ ਸਮਝੋ। ਮੈਂ ਵਕੀਲ ਨਹੀਂ ਹਾਂ, ਮੈਂ ਕਾਨੂੰਨੀ ਸਲਾਹ ਕੋਈ ਨਹੀਂ ਦਿੰਦਾ, ਮੈਂ ਇੱਕ ਜਨਰਲ ਜਾਣਕਾਰੀ ਦਿੰਦਾ ਤੁਹਾਡੀ ਨੌਲੇਜ ਲਈ, ਜਿਹੜੀ ਨਾਲ ਤੁਸੀਂ ਆਪਦੇ ਆਪ ਨੂੰ ਸਮਝ ਸਕੋ। ਅੱਗੇ ਜਿਹੜੀਆਂ ਰੈਗੂਲਰ ਚੀਜ਼ਾਂ ਨੇ, ਜਿਹੜੀ ਰੈਗੂਲਰ ਤੁਹਾਡੇ ਰਾਈਟਸ ਨੇ, ਆਪਾਂ ਨੂੰ ਪਤਾ ਹੋਣੇ ਚਾਹੀਦੇ ਨੇ। ਮੈਂ ਇੱਕ ਐਜ਼ ਐਨ ਡਾਕੂਮੈਂਟ ਪ੍ਰਪੇਅਰਰ ਤੁਹਾਡੀ ਹੈਲਪ ਕਰ ਸਕਦਾ। ਕਿਸੇ ਤਰ੍ਹਾਂ ਦਾ ਵੀ ਕੋਈ, ਜ਼ਰੂਰੀ ਨਹੀਂ ਹੋ ਇਮੀਗ੍ਰੇਸ਼ਨ ਦੇ ਰਿਲੇਟਡ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਡਾਕੂਮੈਂਟ ਹੈ, ਅਸੀਂ ਉਹਨੂੰ ਪੜ੍ਹ ਕੇ ਜੇ ਕੋਈ ਇੱਕ ਆਊਟ ਆਫ ਦੀ ਵੇ ਚੀਜ਼ ਆਉਂਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਅਸੀਂ ਉਹਦੇ ਤੇ ਵੀ ਕੰਮ ਕਰੀਏ ਤਾਂ ਕਿ ਸਾਨੂੰ ਵੀ ਨੌਲੇਜ ਆਵੇ, ਕਿਸੇ ਦੀ ਹੈਲਪ ਹੋ ਸਕੇ। ਜਿੰਨਾ ਵੀ ਕਈ ਕੋਈ ਚੀਜ਼ ਹੁੰਦੀ ਹੈ, ਉਹਨੂੰ ਢੰਗ ਨਾਲ ਪੜ੍ਹ ਕੇ, ਸਮਝ ਕੇ ਉਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਜੀ। ਜੇ ਤੁਸੀਂ ਕਿਸੇ ਤਰ੍ਹਾਂ ਦੀ ਡਾਕੂਮੈਂਟ ਪ੍ਰੈਪਰੇਸ਼ਨ ਵਿੱਚ ਹੈਲਪ ਚਾਹੀਦੀ ਹੈ, work permit, green card, family petitions, ਤੁਸੀਂ ਇੰਡੀਆ ਤੋਂ US ਦਾ ਵੀਜ਼ਾ ਲਵਾਉਣਾ, ਅਪਾਇੰਟਮੈਂਟ ਡੇਟਸ ਚਾਹੀਦੀਆਂ ਨੇ, ਅਸਾਈਲਮ ਦੇ ਕੇਸ ਦੇ ਵਿੱਚ ਡੈਕਲੇਰੇਸ਼ਨ, ਤੁਹਾਨੂੰ ਤੁਹਾਡੀ ਕਹਾਣੀ ਤੁਹਾਨੂੰ ਪਤਾ ਹੈ ਬਟ ਤੁਹਾਨੂੰ ਸਮਝ ਨਹੀਂ ਆ ਰਹੀ ਉਹਨੂੰ ਕਿੱਦਾਂ ਰਾਈਟ ਡਾਊਨ ਕਰਨਾ, ਕਿੱਦਾਂ ਕਿਸੇ ਚੀਜ਼ ਨੂੰ ਐਕਸਪਲੇਨ ਕਰਨਾ, ਤੁਸੀਂ ਸਾਡੇ ਸੰਪਰਕ ਕਰ ਸਕਦੇ ਹੋ। ਇਹ ਸਾਰੀਆਂ ਸਰਵਿਸਿਜ਼ ਨੇ ਜੋ ਅਸੀਂ ਪ੍ਰੋਵਾਈਡ ਕਰਦੇ ਹਾਂ। ਤੇ ਮੇਰਾ ਆਫਿਸ ਸੈਕਰਾਮੈਂਟੋ ਦੇ ਵਿੱਚ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਕਾਨੂੰਨੀ ਸਲਾਹ ਮੈਂ ਨਹੀਂ ਦਿੰਦਾ ਕਿਉਂਕਿ ਮੈਂ ਲੀਗਲ ਐਡਵਾਈਜ਼ਰ ਨਹੀਂ ਹਾਂ, ਨਾ ਹੀ ਮੈਂ ਅਟਰਨੀ ਹਾਂ। ਮੈਂ ਇੱਕ ਡਾਕੂਮੈਂਟ ਪ੍ਰਿਪਰੇਸ਼ਨ ਕਰਦਾ ਹਾਂ, ਤੁਹਾਡੀ ਅਕੋਰਡਿੰਗ ਚੀਜ਼ਾਂ ਨੂੰ ਪ੍ਰਿਪੇਅਰ ਕਰ ਲਈਦਾ, ਜੋ ਸਵਾਲ ਪੁੱਛੇ ਹੁੰਦੇ ਨੇ, ਸਿਰਫ ਪ੍ਰਿਪਰੇਸ਼ਨ ਦੇ ਵਿੱਚ ਹੈਲਪ ਕਰਦਾ। ਸੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਹੈਲਪ ਚਾਹੀਦੀ ਹੋਵੇ, ਜਿਹੜੀਆਂ ਸਾਡੀਆਂ ਪੇਡ ਸਰਵਿਸਿਜ਼ ਨੇ, ਅਸੀਂ ਬਿਲਕੁਲ, ਕਿਉਂਕਿ ਆਬਵੀਅਸ ਚੀਜ਼ ਅਸੀਂ ਕੰਮ ਕਰਦੇ ਹਾਂ, ਇਹ ਜਿਹੜੀਆਂ ਵੀਡੀਓਜ਼ ਨੇ ਇਹ ਤੁਹਾਡੀ ਜਾਣਕਾਰੀ ਲਈ ਹੁੰਦੀਆਂ ਨੇ। ਨੰਬਰ ਸਕਰੀਨ ਤੇ ਆ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਮੰਡੇ ਟੂ ਫਰਾਈਡੇ 9 to 5। ਕਿਸੇ ਨੂੰ ਕੋਈ ਸਵਾਲ ਹੋਵੇ ਤੁਸੀਂ ਪੁੱਛ ਵੀ ਸਕਦੇ ਹੋ। ਆਪਣੇ ਅਟਰਨੀਜ਼ ਦੇ ਨਾਲ ਰਾਬਤਾ ਰੱਖੋ, ਉਹਨਾਂ ਤੋਂ ਜਿਹੜੇ ਵੀ ਡਾਕੂਮੈਂਟ ਅੱਜ ਤੱਕ ਤੁਹਾਡੇ ਸਬਮਿਟਡ ਨੇ ਉਹਨਾਂ ਦੀ ਸਾਰਿਆਂ ਦੀ ਕਾਪੀ ਤੁਹਾਡੇ ਕੋਲ ਹੋਵੇ, ਤੁਹਾਨੂੰ ਤੁਹਾਡੇ ਕੇਸ ਦੀ ਨੌਲੇਜ ਹੋਵੇ। ਜੇ ਕੋਈ ਸਵਾਲ ਨਹੀਂ ਸਮਝ ਆਉਂਦਾ ਤੁਸੀਂ ਪੁੱਛ ਸਕਦੇ ਹੋ। ਜੇ ਕੋਈ ਵੀ ਅਟਰਨੀ ਤੁਹਾਨੂੰ ਕਹਿੰਦਾ ਹੈ ਵੀ ਤੁਸੀਂ 589 ਕੀ ਕਰਨਾ ਹੈ, ਤੇ ਉਹਨੂੰ ਇਹ ਜਵਾਬ ਦਿਆ ਜੇ ਵੀ ਤੁਸੀਂ ਫਿਰ ਸਹੀ ਤਰੀਕੇ ਨਾਲ ਡੀਲ ਨਹੀਂ ਕਰ ਰਹੇ, ਤੁਸੀਂ ਵਕੀਲ ਨਹੀਂ ਹੈਗੇ, ਜੇ ਤੁਸੀਂ ਇਹ ਸਵਾਲ ਪੁੱਛਦੇ ਹੋ, ਕਿਉਂਕਿ ਤੁਹਾਡਾ ਹੱਕ ਹੈ, ਤੁਹਾਡੀ ਐਪਲੀਕੇਸ਼ਨ ਹੈ ਜਿਹੜੀ ਤੁਸੀਂ ਸਬਮਿਟ ਕੀਤੀ ਹੈ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਇਹ ਸਾਰੇ ਡਾਕੂਮੈਂਟਸ ਤੁਸੀਂ ਉਹਨਾਂ ਤੋਂ ਲੈ ਕੇ ਆਪਦੇ ਕੋਲ ਰੱਖਣੇ ਆ ਹਮੇਸ਼ਾ। ਜਿਹੜਾ ਵੀ ਡਾਕੂਮੈਂਟ ਇੱਕ ਸਬਮਿਟ ਹੁੰਦਾ, ਉਹਦੀ ਇੱਕ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਅਗਰ ਉਹਨੂੰ ਉਹਦੀ ਰਿਟਨ ਮੈਸੇਜ ਪਾਓ, "When you submit the copy to the court, please send me exact copy that you submitted to the court." ਠੀਕ ਹੈ, ਕਿਉਂਕਿ ਉਹ ਐਗਜ਼ੈਕਟ ਕਾਪੀ ਤੁਹਾਡੇ ਕੋਲ ਹੋਵੇ। ਕਈ ਵਾਰੀ ਕੀ ਹੁੰਦਾ, ਤੁਹਾਨੂੰ ਕਾਪੀ ਹੋਰ ਮਿਲੀ ਹੁੰਦੀ ਹੈ, ਸਬਮਿਟ ਕੁਝ ਹੋਰ ਹੋਇਆ ਹੁੰਦਾ। ਕਿਉਂਕਿ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ, ਇੱਕ ਕੁੜੀ ਦੀ ਮੈਨੂੰ ਕਾਲ ਆਉਂਦੀ ਆ ਜਿਹੜੀ ਇੱਕ ਡਿਫਰੈਂਟ ਰੀਜਨ ਵਿੱਚ ਰਹਿੰਦੀ ਹੈ, ਉਹਦੀ ਇੱਕ ਡਿਫਰੈਂਟ ਸਟੋਰੀ ਹੈ ਲਾਈਫ ਦੀ ਐਕਚੁਅਲ ਉਹਦੀ, ਉਹਦੇ ਨਾਲ ਬਹੁਤ ਕੁਝ ਹੈਪਨ ਹੋਇਆ। ਉਹਨੇ ਮੈਨੂੰ ਸਾਰਾ ਕੁਝ ਦੱਸਿਆ ਤੇ ਜਦੋਂ ਮੈਂ ਉਹਨੂੰ ਕਿਹਾ ਵੀ ਆਪਣੀ 589 ਐਪਲੀਕੇਸ਼ਨ ਭੇਜ ਦੇ, ਉਹ ਭੇਜਦੀ ਹੋਈ ਤੇ ਮੈਨੂੰ ਰੋਂਦੀ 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 ਨੇ ਦੱਸਿਆ ਵੀ ਮੇਰੇ ਅਟਰਨੀ ਨੂੰ ਮੈਂ ਸਾਰਾ ਕੁਝ ਆਪ ਬਹਿ ਕੇ ਲਿਖਾ ਕੇ ਆਈ ਹਾਂ, ਉਹਨੇ ਕੁਝ ਹੋਰ ਹੀ ਲਿਖ ਰੱਖਿਆ। ਉਸ ਰੀਜ਼ਨ ਦੇ ਵਿੱਚ ਉਹ ਚੀਜ਼ ਹੀ ਹੈ ਨਹੀਂ ਜਿਹੜੀ ਚੀਜ਼ ਉਹਨੇ ਉਹਦੇ ਵਿੱਚ ਮੈਂਸ਼ਨ ਕਰਤੀ। ਹੁਣ ਉਸ ਤੋਂ ਬਾਅਦ ਉਹ ਸਟੈਪ ਬੈਕ ਕਰ ਗਏ। ਤੁਸੀਂ ਜੇ ਕਿਸੇ ਅਟਰਨੀ ਨੂੰ ਫੀਸ ਦਿੰਦੇ ਹੋ ਨਾ, ਉਹਦਾ ਰਸੀਦ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜਿਹੜਾ ਰਿਟੇਨਰ ਐਗਰੀਮੈਂਟ ਤੁਸੀਂ ਸਾਈਨ ਕਰਦੇ ਹੋ, ਉਹਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜਿਹੜਾ G28 ਵਕਾਲਤਨਾਮਾ ਤੁਸੀਂ ਸਾਈਨ ਕਰਦੇ ਹੋ, ਉਹਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਇਕੱਲੇ ਵਕੀਲ ਕੋਲ ਪ੍ਰੂਫ ਨਹੀਂ ਹੋਣੇ ਚਾਹੀਦੇ ਵੀ ਉਹ ਤੁਹਾਡਾ ਵਕੀਲ ਸੀ, ਜੇ ਤੁਹਾਨੂੰ ਫਸਾਉਣਾ ਹੋਵੇ ਤੇ ਕਰ ਲਵੇ। ਤੁਹਾਡੇ ਕੋਲ ਵੀ ਪ੍ਰੂਫ ਹੋਣੇ ਚਾਹੀਦੇ ਨੇ ਵੀ ਜੇ ਕੱਲ ਨੂੰ ਉਹ ਗਲਤ ਕਰਦਾ, ਤੁਸੀਂ ਐਕਸ਼ਨ ਲਓ। ਜੇ ਤੁਹਾਡੇ ਨਾਲ ਕਿਸੇ ਨੇ ਗਲਤ ਕੀਤਾ ਹੈ ਤੇ ਤੁਸੀਂ ਉਹਦੇ ਨਾਲ ਖਿਲਾਫ ਐਕਸ਼ਨ ਲੈਣਾ। ਤੁਸੀਂ ਆਪਦੀ ਜ਼ਿੰਦਗੀ ਦਾ ਸਾਰਾ ਕੁਝ ਲਾ ਕੇ ਜੇ ਅਸੀਂ ਇੱਥੇ ਆਏ ਆ, ਜੇ ਤੁਸੀਂ ਗਲਤ ਕਰ ਰਹੇ ਹੋ ਤਾਂ ਆਬਵੀਅਸ ਉਹਨਾਂ ਨੇ ਤੁਹਾਡੇ ਖਿਲਾਫ ਐਕਸ਼ਨ ਲੈਣਾ। ਜੇ ਉਹ ਗਲਤ ਕਰ ਰਹੇ ਨੇ, ਤੁਸੀਂ ਐਕਸ਼ਨ ਲੈਣਾ। ਤੁਸੀਂ ਆਪਦਾ ਸਹੀ ਜ਼ਿੰਦਗੀ ਦੇ ਸਹੀ ਢੰਗ ਨਾਲ ਹਰ ਚੀਜ਼ ਨੂੰ ਪੇਸ਼ ਕਰੋ। ਹੁਣ ਤੁਸੀਂ ਕੋਈ ਵੀ ਅਟਰਨੀ ਕੁਝ ਵੀ ਆਪਦੇ ਕੋਲੋਂ ਚੁੱਕ ਕੇ ਲਿਖ ਦੇਵੇ, ਉਹ ਸਹੀ ਨਹੀਂ ਹੈ। ਨਾ ਹੀ ਉਹ ਵਕੀਲ ਹੀ ਨਹੀਂ ਹੈ ਜਿਹੜਾ ਆਪਦੇ ਕੋਲੋਂ ਕੁਝ ਲਿਖ ਰਿਹਾ। ਸੋ ਰਿਕੁਐਸਟ ਹੈ, ਮੈਨੂੰ ਪਤਾ ਨਹੀਂ ਮੈਂ ਕਿੰਨੀਆਂ ਕੁ ਐਪਲੀਕੇਸ਼ਨਸ ਮੇਰੇ ਕੋਲ ਕੋਈ ਆਇਆ, ਮੈਨੂੰ ਕਿਸੇ ਨੇ ਕਿਹਾ ਸਾਨੂੰ ਪ੍ਰਿਪਰੇਸ਼ਨ। ਮੈਂ ਜ਼ਿੰਦਗੀ ਦੇ ਵਿੱਚ ਅੱਜ ਤੱਕ ਬਿਨਾਂ ਕਿਸੇ ਤੋਂ ਉਹਦੇ ਕੰਸੈਂਟ ਤੋਂ ਕੋਈ ਇੱਕ ਲਫ਼ਜ਼ ਵੀ ਨਹੀਂ ਲਿਖਿਆ। ਪੂਰੀ ਕੋਈ ਵੀ ਚੀਜ਼ ਭਰ ਕੇ ਉਹਨੂੰ ਅਗਲੇ ਨੂੰ ਫੜਾ ਦਿੱਤੀ, ਬਈ ਆ ਰੀਡ ਕਰ ਲਾ ਚੰਗੀ ਤਰ੍ਹਾਂ, ਕਿਉਂਕਿ ਤੁਹਾਡਾ ਹੱਕ ਹੈ। ਮੇਰਾ ਹੱਕ ਹੀ ਨਹੀਂ ਬਣਦਾ ਮੈਂ ਆਪਦੀ ਕੋਈ ਚੀਜ਼ ਵਿੱਚ ਲਿਖਾਂ। ਸੋ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੋ। ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੋਵੇ, ਨੰਬਰ ਸਕਰੀਨ ਤੇ ਹੈ, ਕਾਲ ਕਰ ਲਿਓ ਜੀ। ਪਲੀਜ਼ ਮੇਕ ਸ਼ੋਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇਹ ਵੀਡੀਓਜ਼ ਜਿਹੜੀਆਂ ਲੰਮੀਆਂ ਹੁੰਦੀਆਂ ਨੇ, ਇਹ ਜ਼ਰੂਰੀ ਨੇ। ਇਹਨਾਂ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਸਮਝ ਲੱਗਣਾ ਵੀ ਸਾਡੇ ਵਾਸਤੇ ਕੀ ਚੀਜ਼ ਜ਼ਰੂਰੀ ਹੈ, ਕੀ ਨਹੀਂ। ਸੋ ਮੇਕ ਸ਼ੋਰ ਕਰਿਆ ਜੇ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਸੱਜਣਾ ਮਿੱਤਰਾਂ ਨਾਲ। ਤੇ ਬਹੁਤ ਜ਼ਰੂਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ। ਕਿਸੇ ਹੋਰ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦੀ ਲੋੜ ਹੋਵੇ, ਇੰਡੀਆ ਤੋਂ ਕਿਸੇ ਨੇ ਯੂਐਸ ਦਾ ਵੀਜ਼ਾ ਲਵਾਉਣਾ, ਅਪਾਇੰਟਮੈਂਟ ਡੇਟਸ ਲੈਣੀਆਂ ਨੇ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਡਾਕੂਮੈਂਟ ਪ੍ਰੀਪਰੇਸ਼ਨ 'ਚ ਹੈਲਪ ਚਾਹੀਦੀ ਹੋਵੇ, ਆਪਾਂ ਆਊਟ ਆਫ ਦਾ ਵੇ ਜਾ ਕੇ ਵੀ ਚੀਜ਼ਾਂ ਫਿਗਰ ਆਊਟ ਕਰਕੇ ਵੀ, ਲੱਭ ਕੇ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਹੈਲਪ ਹੋ ਸਕੇ। ਬਿਲਕੁਲ ਜੋ ਵੀ ਆਪਣੇ ਚਾਰਜਿਸ ਹੁੰਦੇ ਨੇ ਸਰਵਿਸ ਪ੍ਰੋਵਾਈਡ ਕਰਨ ਦੇ, ਅਸੀਂ ਬਿਲਕੁਲ ਤੁਹਾਨੂੰ ਚਾਰਜ ਕਰਦੇ ਹਾਂ, ਕਹਿ ਕੇ ਚਾਰਜ ਕਰਦੇ ਹਾਂ ਤੇ ਅਪਫਰੰਟ ਚਾਰਜ ਕਰਦੇ ਹਾਂ। ਕੋਈ ਇੱਦਾਂ ਇਹ ਨਹੀਂ ਹੈ। ਮੈਨੂੰ ਬਿਲਕੁਲ ਡੈਫੀਨੇਟਲੀ ਪਤਾ ਮੈਂ ਫ੍ਰੀ ਬੜੀ ਇਨਫੋਰਮੇਸ਼ਨ ਦਿੰਦਾ, ਬਟ ਮੈਂ ਜਦੋਂ ਚਾਰਜ ਕਰਦਾ ਮੇਰੀ ਫੀਸ ਆਮ ਲੋਕਾਂ ਨਾਲੋਂ ਜ਼ਿਆਦਾ ਹੁੰਦੀ ਹੈ, because ਮੈਂ ਝੂਠ ਨਹੀਂ ਜੇ ਬੋਲਣਾ, ਮੈਂ ਸਿੱਧਾ ਹੀ ਚੱਲਣਾ, ਜੋ ਸੱਚ ਹੈ ਤੁਹਾਨੂੰ ਦੱਸ ਕੇ ਉਹਦੇ ਨਾਲ ਕਰਨਾ। ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲਈ ਇਨਫੋਰਮੇਸ਼ਨ ਚਾਹੀਦੀ ਹੋਵੇ, ਕਾਲ ਕਰ ਸਕਦੇ ਹੋ। Thank you very much. ਸਤਿ ਸ਼੍ਰੀ ਅਕਾਲ ਜੀ।
Like, comment, subscribe. Thanks for watching.